ਹੁਣ ਬਹਾਦਰ ਸਿੰਘ ਧੌਲਾ ਜੀ ਤੁਹਾਨੂੰ ਕਵਿਤਾ ਸੁਣਾ ਕੇ ਗਏ ਨੇ, ਮਨ ਦੇ ਧੱਕੇ ਚੜ੍ਹ ਸੱਜਣਾ, ਤੇਰੀ ਉਮਰ ਬੀਤ ਗਈ ਸਾਰੀ। ਬਹੁਤ ਵਧੀਆ ਉਹਨਾਂ ਦੀ ਕਵਿਤਾ ਸੀ। ਤੇ ਹੁਣ ਸਾਡੇ ਅਗਲੇ ਸ਼ਾਇਰ, ਉੱਘੇ ਗਜ਼ਲਗੋ, ਸਾਡੇ ਉਸਤਾਦ ਗਜ਼ਲਗੋ ਸ੍ਰੀ ਕਰਮ ਸਿੰਘ ਜ਼ਖ਼ਮੀ ਜੀ ਆਪਣੀ ਰਚਨਾ ਲੈ ਕੇ ਹਾਜ਼ਰ ਹੋਣਗੇ। ਸ੍ਰੀ ਕਰਮ ਸਿੰਘ ਜ਼ਖ਼ਮੀ ਜੀ।
ਵਾਹ ਜੀ। ਅੱਜ ਕੱਲ੍ਹ ਮੈਂ ਇੱਕ ਨਵਾਂ ਤਜਰਬਾ ਕਰ ਰਿਹਾ।
ਹਾਂਜੀ।
ਇੱਕ ਕੁੰਡਲੀਆ ਛੰਦ ਹੁੰਦਾ।
ਹਾਂਜੀ।
ਉਹਦੇ ਵਿੱਚ ਦੋ ਛੰਦ, ਦੋਹਰਾ ਤੇ ਰੋਲਾ ਛੰਦ।
ਹਾਂਜੀ।
ਉਹ ਦੋਨੇ ਸ਼ਾਮਲ ਹੁੰਦੇ ਨੇ।
ਠੀਕ ਹੈ।
ਉਹ ਮੈਂ ਸ਼ੁਰੂ ਕਰਿਆ ਤੇ ਕੱਚਾ ਪੱਕਾ ਜਿਹਾ ਜਹਾਂ ਜਿਹਾ ਹੈਗਾ, ਉਹ ਮੈਂ ਤੁਹਾਡੇ ਨਾਲ ਦੋ ਕੁੰਡਲੀਏ ਸਾਂਝੇ ਕਰਦਾ।
ਅੱਛਾ ਜੀ, ਠੀਕ ਹੈ।
ਝੂਠਾ ਬੰਦਾ ਹੋ ਗਿਆ, ਹਰ ਥਾਂ ਤੇ ਪ੍ਰਧਾਨ।
ਹਾਂਜੀ।
ਝੂਠਾ ਬੰਦਾ ਹੋ ਗਿਆ ਹਰ ਥਾਂ ਤੇ ਪ੍ਰਧਾਨ, ਹੁਣ ਨਾ ਕੋਈ ਲੋਚਦਾ, ਸੱਚ ਦੀ ਬੰਦ ਦੁਕਾਨ।
ਵਾਹ ਜੀ।
ਸੱਚ ਦੀ ਬੰਦ ਦੁਕਾਨ, ਦਿਸੇ ਹਰ ਗੱਲ ਬੁਝਾਰਤ। ਮਤਲਬ ਦੇ ਸਭ ਯਾਰ, ਬਣੀ ਹੈ ਖੂਬ ਮੁਹਾਰਤ। ਜ਼ਖ਼ਮੀ ਆਖੇ ਸੱਚ, ਸਚਾਈ ਦੇ ਗਲ ਜੂਠਾ।
ਹਾਂਜੀ।
ਅੱਜ ਕੱਲ੍ਹ ਦਾ ਭਗਵਾਨ ਹੋ ਗਿਆ ਬੰਦਾ ਝੂਠਾ।
ਵਾਹ ਜੀ, ਵਾਹ ਜੀ।
ਇੱਕ ਹੋਰ।
ਜੀ।
ਠੱਗੀ ਵੀ ਇੱਕ ਹੈ ਕਲਾ, ਵਿਰਲੇ ਸਕਦੇ ਮਾਰ। ਆਪਣੇ ਹੱਥੀਂ ਆਦਮੀ ਛੱਡ ਜਾਵੇ ਘਰ-ਬਾਰ।
ਹਾਂਜੀ।
ਛੱਡ ਜਾਵੇ ਘਰ-ਬਾਰ, ਵਿਚਾਰ ਨਾ ਕਰਦਾ ਕੋਈ। ਕਰਦਾ ਜੋ ਵਿਸ਼ਵਾਸ, ਲੁਟਾ ਹੋ ਜਾਂਦਾ ਸੋਈ। ਜ਼ਖ਼ਮੀ ਆਖੇ ਸੱਚ, ਜਦੋਂ ਵੀ ਸਮਝ ਨਾ ਲੱਗੀ, ਸਮਝ ਲਵੋ ਬਸ ਉਦੋਂ ਹੀ ਮੱਚ ਜਾਂਦੀ ਠੱਗੀ।
ਵਾਹ ਜੀ, ਵਾਹ ਜੀ, ਵਾਹ।